ਭਾਂਡੇ ਕਿੰਨੇ ਪਏ ਨੇ, ਕੀਤਾ ਕੀ ਇਹਨੇ? ਕਿੰਨਾ ਖਲੇਰਾ ਅੰਦਰ ਬਾਹਰ ਪਿਆ ਹੈ। ਦੋ ਰੋਟੀਆਂ ਲਾਈਆਂ ਟਿੱਕੀਆਂ, ਇੰਨਾ ਗੰਦ ਪਾ ਗਈ ਹੈ। ਪੱਕਾ ਏਸੀ ਵਾਲੇ ਕਮਰੇ 'ਚ ਗਈ ਹੋਣੀ ਆ ਸੌਣ। ਇਹਨੂੰ ਮੈਂ ਪੁੱਛਦੀ ਆ ਜਰਾ, ਕੀਤਾ ਕੀ ਇਹਨੇ? ਚਾਰੋਂ ਪਾਸੇ ਖਲੇਰਾ ਪਿਆ ਹੋਇਆ ਆ। ਪੁੱਛਦੀ ਇਹਨੂੰ ਜਾ ਕੇ ਹੁਣ ਮੈਂ ਜਰਾ, ਇਹਨੇ ਕੀ ਕੀਤਾ ਹੈ? ਬਹਿ ਗਈ ਹੋਣੀ ਏਸੀ ਦੇ ਕਮਰੇ 'ਚ ਜਾ ਕੇ ਠੰਡੀ ਹਵਾ ਖਾਣ। ਪੁੱਛਦੀ ਆ, ਬੈਠੀ ਹੋਣੀ ਆ ਮਹਾਰਾਣੀ ਉੱਪਰ। ਵੇਖਦੀ ਆ ਜਾ ਕੇ ਏਸੀ ਵਾਲੇ ਕਮਰੇ 'ਚ। ਭਾਂਡੇ ਇਹਦੇ ਉੱਥੇ ਪਏ ਨੇ, ਮੈਂ ਕਿਉਂ ਮਾਂਜਾਂ? ਇਹਦਾ ਕੰਮ ਹੈ, ਇਹ ਕਰੂਗੀ। ਵੇਖਦੀ ਇਹਨੂੰ ਜਾ ਕੇ ਜਰਾ ਮੈਂ। ਦੀਦੀ, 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 ਓ ਜਠਾਣੀ ਸਾਹਿਬਾ, ਜਠਾਣੀ ਜੀ, ਜਰਾ ਨੂੰ ਲਾ ਕੇ ਨਾ ਸੁਣੋ, ਮੈਂ ਤੁਹਾਨੂੰ ਬੁਲਾ ਰਹੀ ਹਾਂ।
ਤੇਰਾ ਉਹ ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਤੈਨੂੰ ਪਤਾ ਨਹੀਂ ਲੱਗਣ ਡਿਆ?
ਮੈਂ ਕਦੋਂ ਦੀ ਦੀਦੀ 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 ਬੋਲ ਰਹੀ ਹਾਂ, ਤੁਸੀਂ ਕੋਈ ਜਵਾਬ ਹੀ ਨਹੀਂ ਦੇ ਰਹੇ ਹੋ।
ਉਹ ਤੇਰੇ ਦੀਦੀ ਦੇ ਚੱਕਰ 'ਚ ਨਾ ਮੈਨੂੰ ਹਾਰਟ ਅਟੈਕ ਆ ਜਾਣਾ ਸੀ ਉਹਨੇ।
ਹਾਰਟ ਅਟੈਕ ਕਿੱਥੋਂ ਆਣਾ? ਹੈੱਡਫੋਨ ਤੇ ਕੰਨਾਂ 'ਚ ਲਗਾਏ ਹੋਏ ਨੇ।
ਤੇ ਐਡੀ ਜ਼ੋਰ ਦੀ ਕੌਣ ਖਿੱਚਦਾ ਹੈੱਡਫੋਨ? ਜੇ ਮੈਂ ਲਾਏ ਸੀ ਤੇ ਕੀ ਪ੍ਰੋਬਲਮ ਆ ਤੈਨੂੰ?
ਮੈਂ ਬਹੁਤ ਆਰਾਮ ਨਾਲ ਖਿੱਚੇ, ਤੁਸੀਂ ਆਰਾਮ ਨਾਲ ਬੋਲੋ ਮੇਰੇ ਨਾਲ।
ਹਾਂ, ਤੂੰ ਨਾ ਜ਼ਿਆਦਾ ਚਿੜ ਚਿੜ ਨਾ ਕਰ, ਤੂੰ ਗੱਲ ਦੱਸ ਕਰਨ ਕੀ ਆਈ ਇੱਥੇ?
ਆਪ ਤੁਸੀਂ ਏਸੀ ਥੱਲੇ ਬੜੀ ਠੰਡੀ ਹਵਾ ਲੈ ਰਹੇ ਹੋ ਤੇ ਜਿਹੜਾ ਥੱਲੇ ਭਾਂਡੇ ਪਏ ਨੇ, ਦੋ ਟਿੱਕੀਆਂ ਲਾਈਆਂ ਨੇ ਤੇ ਏਸੀ ਥੱਲੇ ਆ ਕੇ ਲੇਟ ਗਏ ਹੋ, ਕੀ ਗੱਲ ਹੈ?
ਹੂੰ।
ਭਾਂਡੇ ਕੌਣ ਮਾਂਜੂਗਾ? ਮੈਂ ਤੇ ਨਹੀਂ ਮਾਂਜਣ ਵਾਲੀ।
ਤੈਨੂੰ ਮੈਂ ਕਿਹਾ ਮਾਂਜਣ ਨੂੰ?
ਤੇ ਫਿਰ ਉਹ ਕੌਣ ਕਰੂਗਾ?
ਤੇਰੀ ਵਾਰੀ ਕਦੋਂ?
ਮੇਰੀ ਵਾਰੀ ਦਾ ਮਤਲਬ ਨਹੀਂ, ਜਿਹੜਾ ਪਿਆ ਉਹ ਕੌਣ ਕਰੂਗਾ?
ਤੂੰ ਨਾ ਜਿੰਨੀ ਨਿੱਕੀ ਆ ਨਾ ਓਨੀ ਤਿੱਖੀ ਆ। ਤੈਨੂੰ ਤੇਰੀ ਵਾਰੀ ਨਾ ਮਤਲਬ ਆ ਨਾ।
ਜੇ ਗੱਲ ਕਹਿਤੀ ਤੇ ਬਸ ਬੋਲਣਾ ਸ਼ੁਰੂ ਹੈ।
ਤੇ ਹੋਰ ਕੀ? ਓਏ ਇਹ ਨਾ ਭੁੱਲ ਮੈਂ ਤੇਰੀ ਜਠਾਣੀ ਆ। ਤੇ
ਮੈਂ ਸਭ ਸਮਝਦੀ ਹਾਂ।
ਮੈਨੂੰ ਤੇ ਲੱਗਦਾ ਨਹੀਂ ਆ।
ਮੈਂ ਨਹੀਂ ਭੁੱਲੀ, ਮੈਂ ਨਹੀਂ ਭੁੱਲੀ।
ਮੇਰੀ ਗੱਲ ਸੁਣ, ਤੇਰੀ ਵਾਰੀ ਕਦੋਂ ਮੈਨੂੰ ਦੱਸੀ ਜਰਾ।
ਹਾਂਜੀ, ਮੇਰੀ ਵਾਰੀ ਰਾਤ ਦੀ।
ਰਾਤ ਦੀ ਹੈ ਨਾ?
ਹਾਂਜੀ,
ਕਿੰਨੇ ਘੰਟੇ ਪਏ ਰਾਤ ਨੂੰ?
ਘੰਟਿਆਂ ਨੂੰ ਕੀ ਕਰਾਂ ਜੇ ਰਸੋਈ 'ਚ ਖਲੇਰਾ ਆ, ਕੌਣ ਕਰੂਗਾ? ਆਪ ਤੇ ਤੁਸੀਂ ਏਸੀ ਲਾਇਆ, ਠੰਡੀ ਹਵਾ 'ਚ ਐ ਫਰਮਾਨਦੇ ਹੋ।
ਨਹੀਂ ਤੇ ਤੇਰੇ ਕਮਰੇ 'ਚ ਏਸੀ ਨਹੀਂ ਲੱਗਾ? ਤੂੰ ਸੜਦੀ ਕਰ ਤਾਂ ਤੂੰ ਵੀ ਰ- ਲੰਮੇ ਪੈ ਜਾ ਆਪਣੇ ਕਮਰੇ 'ਚ ਏਸੀ ਲਾ ਕੇ।
ਮੈਂ ਕਿੱਦਾਂ ਪਵਾਂ? ਪਾਣੀ ਪੀਣ ਗਈ, ਇੰਨੀ ਸਮੈਲ ਆਈ, ਇੰਨਾ ਭਾਂਡਿਆਂ ਦਾ ਢੇਰ ਪਿਆ ਤੇ ਆਪ ਤੁਹਾਨੂੰ ਪਤਾ ਨਹੀਂ।
ਉਹ ਇੰਨਾ ਭਾਂਡੇ ਦਾ ਢੇਰ ਨਹੀਂ ਪਿਆ, ਦੋ ਹੀ ਭਾਂਡੇ ਪਏ ਆ। ਤੈਨੂੰ ਤੇ ਵੈਸੇ ਹੀ ਗੱਲ ਨਾ ਵਧਾ ਚੜਾ ਕੇ ਕਰਨ ਦੀ ਆਦਤ ਹੈਗੀ, ਜਿਸ ਤਰ੍ਹਾਂ ਤੂੰ ਮੰਮੀ ਨੂੰ ਕਰਦੀ ਹੈ।
ਮੈਂ ਵਧਾ ਕੇ ਬਸ ਠੀਕ ਹੈ, ਮਾੜੀ ਜੀ ਗੱਲ ਕਹੀ ਨਹੀਂ ਤੇ ਬੋਲਣਾ ਸ਼ੁਰੂ ਕੀਤਾ ਨਹੀਂ। ਮੇਰਾ ਕੋਈ ਕਸੂਰ ਨਹੀਂ।
ਮੇਰੀ ਗੱਲ ਸੁਣ,
ਜਰਾ ਵੇਖੋ ਮਹਾਰਾਣੀ, ਇਹਨੂੰ ਕਰੋ ਬੰਦ ਤੇ ਲਾਈਟ ਕਰੋ ਬੰਦ ਤੇ ਆਪਣੇ ਭਾਂਡੇ ਵੇਖੋ ਜਾ ਕੇ, ਫਿਰ ਮੈਂ ਰਾਤ ਦੀ ਤਿਆਰੀ ਕਰਨੀ ਹੈ।
ਉਹ ਮੇਰੀ ਗੱਲ ਸੁਣ, ਮੈਨੂੰ ਨਾ ਮੇਰੀਆਂ ਬਾਉਂਡਰੀਜ਼ ਦੱਸਣ ਦੀ ਲੋੜ ਨਹੀਂ ਹੈ। ਮੈਨੂੰ ਪਤਾ ਵਾ ਮੈਂ ਕੀ ਕਦੋਂ ਕਰਨਾ ਤੇ ਕੀ ਕਦੋਂ ਨਹੀਂ ਕਰਨਾ। ਕਦੋਂ ਆ ਤੇਰੀ ਵਾਰੀ? ਸ਼ਾਮੀ ਆ ਨਾ, ਸ਼ਾਮ ਪੈਣ ਨੂੰ ਬਹੁਤ ਟਾਈਮ ਆ, ਉਦੋਂ ਤੱਕ ਰਸੋਈ ਸਾਫ਼ ਮਿਲੂਗੀ। ਜਾ ਜਾ, ਇੱਥੋਂ ਤੁਰਦੀ ਹੋ।
ਮੈਂ ਤੁਰਦੀ ਨਹੀਂ ਹੋਣਾ, ਆਪਣਾ ਕੰਮ ਕਰ ਲੋ। ਥੱਲੇ ਮ, ਰਸੋਈ ਦੇ ਨਾਲ ਕਮਰਾ ਮੇਰਾ ਆ, ਤੁਹਾਡਾ ਤੇ ਹੈਗਾ ਉੱਪਰ, ਤੁਹਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਉੱਥੇ ਚਾਹ ਬਣਾਈ ਹੈ, ਪੱਤੀ ਪਈ ਹੈ, ਬਿਸਕਿਟ ਦੀਆਂ ਪਲੇਟਾਂ ਪਈਆਂ, ਮੱਖੀ ਮੱਛਰ, ਉਹ ਤੇ ਸਭ ਮੇਰੇ ਕਮਰੇ 'ਚ ਹੈ।
ਹਾਏ ਰੱਬਾ,
ਤੁਹਾਡੇ ਕਮਰੇ 'ਚ ਕੁਛ ਨਹੀਂ ਹੈ। ਫੈਸਿਲਿਟੀ ਹੈ ਏਸੀ ਦੇ ਵਿੱਚ ਸੌਣ ਦੀ।
ਤੇ ਤੇਰੇ ਕਮਰੇ 'ਚ ਏਸੀ ਨਹੀਂ ਆ
ਹੈਗਾ, ਉਹਨੂੰ ਕੀ ਕਰਾਂ ਜੇ ਥੱਲੇ ਗੰਦ ਪਿਆ ਤਾਂ? ਮੰਮੀ ਕਿੰਨੇ ਕਿਹਨੂੰ ਬੋਲਣਾ ਹੈ? ਮੈਨੂੰ ਬੋਲਣਾ ਹੈ।
ਨਾ? ਤੇਰਾ ਕੀ ਮਤਲਬ ਆ? ਮੈਂ ਚੰਗੀ ਤਰ੍ਹਾਂ ਸਫਾਈ ਨਹੀਂ ਕਰਦੀ ਤੇਰੇ ਕਮਰੇ ਦੀ?
ਹਾਂ ਹਾਂ, ਮੈਨੂੰ ਸਭ ਪਤਾ ਹੈ ਜਿੰਨੀ ਸਫਾਈ ਕਰਦੀ ਹੈ। ਮੇਰੇ ਕਮਰੇ 'ਚ ਪੈਰਾਂ ਨਾਲ ਲੀਰ ਮਾਰ ਕੇ ਤੇ ਉਹ ਮਾਰ ਕੇ ਜਾਨੀ ਐ, ਆਪਣੇ ਕਮਰੇ 'ਚ ਨੁੱਕਰਾਂ, ਕਿਤੇ ਮੱਛਰ ਨਾ ਆ ਜੇ, ਕਿਤੇ ਮੱਖੀ ਨਾ ਆ ਜੇ।
ਨਹੀਂ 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 ਨਹੀਂ,
ਉਹ ਬੱਸ ਕਰ ਟਿੱਡੀਏ ਜੀਏ।
ਓ ਬਸ ਭੈਣ,
ਉਹ ਕੀ ਹੋ ਗਿਆ? ਦੋਨੇ ਲੜਦੀਆਂ ਕਿਉਂ ਪਈਆਂ ਜੇ?
ਆ ਮੰਮੀ, ਆ ਵੇਖੋ, ਇਹਨੇ ਮੇਰਾ ਜੀਣਾ ਹੀ ਹਰਾਮ ਕਰ ਦਿੱਤਾ ਵਾ।
ਹਾਂ, ਕੀ ਹੋਇਆ ਦੱਸ, ਕਿਉਂ ਲੜਦੀ ਪਈ ਹੈ? ਤੇਰੀ ਵੱਡੀ ਭੈਣ ਆ, ਤੂੰ ਉਹਦੇ ਨਾਲ ਲੜੀ ਜਾਂਦੀ ਪਈ ਆ।
ਤੁਸੀਂ ਮੈਨੂੰ ਬੋਲ ਲਓ, ਤੁਸੀਂ ਇਹਨੂੰ ਨਾ ਬੋਲਣਾ।
ਤੂੰ ਛੋਟੀ ਆ, ਕੋਈ ਗੱਲ ਤਮੀਜ਼ ਨਾਲ ਬੋਲ ਉਹਨੂੰ ਥੋੜਾ। ਹੋਇਆ ਅੱਛਾ, ਹੋਇਆ ਕੀ ਹੈ?
ਤਮੀਜ਼ ਨਾਲ ਪੁੱਛ ਲਓ ਇਹਨਾਂ ਨੂੰ ਹੀ।
ਹੋਇਆ ਕੀ ਹੈ? ਕੀ ਹੋਇਆ ਪੁੱਤ?
ਮੰਮੀ ਵੇਖੋ, ਥੱਲੇ ਕਿਚਨ 'ਚ ਦੋ ਕੁ ਭਾਂਡੇ ਪਏ ਸੀ, ਮੈਂ ਸਾਰਿਆਂ ਨੂੰ ਰੋਟੀ ਰਾਟੀ ਖਵਾ ਕੇ ਮੈਂ ਆ ਗਈ, ਥੋੜੀ ਦੇਰ ਰੈਸਟ ਕਰਨ ਆ ਗਈ।
ਹੂੰ ਹੂੰ ਸਿੱਧੀ ਤਰ੍ਹਾਂ। ਹੂੰ ਹੂੰ
ਮੈਂ ਕਿਹਾ ਚੱਲ ਦੋ ਕੁ ਘੰਟੇ ਮੈਂ ਲੇਟ ਜੰਨੀ ਆ।
ਹੂੰ
ਮੈਂ ਲੇਟੀ ਕੀ ਆ, ਇਹ ਉੱਪਰ ਆਈ, ਕੰਨਾਂ 'ਚੋਂ ਮੇਰੇ ਹੈੱਡਫੋਨ ਲਾਤੇ।
ਇਸ ਤਰ੍ਹਾਂ ਹੀ ਲਾਏ ਉਹਨੇ।
ਹਾਂ,
ਤਮੀਜ਼ ਨਾਲ ਬੋਲਣਾ, ਤੇਰੀ ਵੱਡੀ ਦੀ ਭੈਣ ਆ ਤੇਰੀ, ਤੂੰ ਛੋਟੀ ਆ।
ਹੂੰ।
ਹੂੰ ਨਹੀਂ ਕਰਨੀ ਮੇਰੇ ਸਾਹਮਣੇ, ਹੂੰ ਕਰਨ ਦੀ ਉਹਦੇ ਸਾਹਮਣੇ ਕੀ ਕਰਦੀ ਹੈ?
ਤੁਸੀਂ ਉਹਦਾ ਸਾਥ ਦਵੋ, ਮੇਰਾ ਨਾ ਦੇਣਾ।
ਤੇਰਾ ਕੀ?
ਮੈਂ
ਤੁਹਾਡੇ ਐਸੇ ਕੰਜਰਖਾਨੇ ਪਿੱਛੇ ਤੁਹਾਡੀਆਂ ਵਾਰੀਆਂ ਲਾਈਆਂ ਸੀ, ਤੁਸੀਂ ਫੇਰ ਲੜਦੀਆਂ ਪਈਆਂ। ਤੈਨੂੰ ਰਸੋਈ ਸਾਫ਼ ਚਾਹੀਦੀ ਹੈ ਨਾ? ਤੈਨੂੰ ਰਸੋਈ ਸਾਫ਼ ਮਿਲ ਜਾਵੇਗੀ।
ਹਾਂਜੀ।
ਚੱਲ ਚੱਲ ਥੱਲੇ ਚੱਲ।
ਹੂੰ। ਹਾਂਜੀ, ਕੀ ਗੱਲ, ਕੀ ਕਿਹਾ ਸੀ ਮੈਨੂੰ?
ਕੀ ਕਿਹਾ ਸੀ?
ਭੁੱਲ ਗਏ?
ਬੋਲ, ਕੀ ਕਿਹਾ ਸੀ?
ਤੁਸੀਂ ਕਿਹਾ ਸੀ ਇਹ ਨਿੱਕੀ, ਮੈਂ ਨਿੱਕੀ ਨਹੀਂ, ਲੰਬੋ, ਜਿੰਨੀ ਲੰਬੀ ਤੂੰ ਉਨੀ ਲੰਬੀ ਮੇਰੀ ਜ਼ਬਾਨ।
ਹਾਂ,
ਕਹਿਣ ਦੀ ਲੋੜ ਨਹੀਂ ਆ, ਮੈਨੂੰ ਤਾਂ ਲੱਗਦਾ ਮੇਰੀ ਹਾਈਟ ਤੋਂ ਵੀ ਜ਼ਿਆਦੇ ਤੋਂ ਜ਼ਿਆਦਾ ਲੰਬੀ ਤੇਰੀ ਜ਼ਬਾਨ ਆ।
ਓਨੀਆਂ ਹੀ ਲੰਬੀ ਹੈ, ਯਾਦ ਰੱਖੀ ਦਿਮਾਗ ਦੇ ਵਿੱਚ।
ਮੈਨੂੰ ਯਾਦ ਆ, ਤੂੰ ਭੁਲਾਣ ਕਿੱਥੇ ਦੇਨੀ।
ਹਾਂ, ਅੱਗੋਂ ਵੇਖ ਲੂੰਗੀ ਮੈਂ।
ਹਾਂ, ਜਾ ਜਾ, ਵੇਖ ਲਏਂਗੀ ਤੂੰ।
ਹਾਂ, ਆਪਣਾ ਕੰਮ ਦਾ ਧਿਆਨ ਰੱਖਣਾ।
ਆ ਲੈ ਕੇ ਜਾਓ ਮੰਮੀ ਇਹਨੂੰ।
ਫੇਰ ਲੜੀ ਜਾਂਦੀਆਂ ਪਈਆਂ, ਫੇਰ ਲੜੀ ਜਾਂਦੀਆਂ ਪਈਆਂ ਅੱਜ।
ਆ ਆ ਆ ਹਟਦੀ
ਸਾਨੂੰ ਪਾਪਾ ਨੀਚੇ ਗਏ, ਸ਼ਰਮ ਕਰੋ, ਸ਼ਰਮ ਥੋੜੀ ਜਿੰਨੀ,
ਕਹਿਣਾ ਸੀਗਾ
ਇਹਨੂੰ ਸਮਝਾਓ ਮੰਮੀ, ਤੂੰ ਤੂੰ ਕਰਕੇ ਮੈਨੂੰ ਬੋਲਣ ਦੀ ਆ।
ਥੋੜੀ ਸ਼ਰਮ ਕਰੋ। ਨਹੀਂ ਤੁਹਾਡੀਆਂ ਭਰਜਾਈਆਂ ਇੰਝ ਬੋਲਦੀਆਂ ਤੁਹਾਡੇ ਮਾਂ ਪਿਓ ਨਾਲ?
ਇਹਨੂੰ ਕਹੋ ਨਾ, ਇਹ ਮੈਨੂੰ ਕਹਿੰਦੀ ਹੈ ਜਿੰਨੀ ਲੰਬੀ ਤੂੰ ਆ ਨਾ ਲੰਬੋ, ਓਨੀ ਲੰਬੀ ਮੇਰੀ ਜ਼ਬਾਨ ਆ।
ਤੇ ਇਹਨੇ ਮੈਨੂੰ ਗਿੱਠੀ ਕਿਉਂ ਕਿਹਾ ਫਿਰ?
ਭਾਵੇਂ ਲੰਬੀ ਉਹਨੂੰ ਬੋਲਣ ਦੇ। ਇੱਕ ਮਿੰਟ, ਕਿੰਨੇ ਸਾਲ ਹੋ ਗਏ?
ਪਹਿਲੇ ਇਹਨੇ ਹੀ ਕਿਹਾ, ਫਿਰ ਮੈਂ ਬੋਲੀ ਆ।
ਨਹੀਂ, ਚੁੱਪ ਚੁੱਪ। ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ?
ਛੇ ਸਾਲ ਹੋਏ ਮੰਮੀ।
ਤੇ ਕਿੰਨੀ ਸੋਹਣੀ ਸਾਡੀ ਦੋਨਾਂ ਦੀ ਨਿਭੀ ਹੈ। ਹੋਈ ਲੜਾਈ ਸਾਡੇ ਘਰ ਕਦੀ ਵੀ?
ਹਾਂ, ਤੇ ਫਿਰ ਵੇਖੋ ਮੇਰੇ ਨਾਲ ਤੁਹਾਡੀ ਕਿੰਨੀ ਨਿਭੀ ਤੇ ਇਹਦੇ ਆਣਾ
ਹਾਂ,
ਮਤਲਬ ਤੁਸੀਂ ਉਹਦਾ ਸਾਥ ਦੇਣਾ ਆ,
ਸਿਆਪੇ ਪਏ।
ਮੇਰੇ ਤੇ
ਮੇਰਾ ਨਹੀਂ ਦੇਣਾ। ਤੁਹਾਡੀ ਦੋਨਾਂ ਦੀ ਨਿਭ ਸਕਦੀ, ਮੈਂ ਆ ਕੇ ਵਿੱਚ ਪੰਗਾ ਪਾਇਆ ਤੁਹਾਡੇ ਘਰ?
ਵੇਖਿਆ ਮੰਮੀ, ਵੇਖਿਆ?
ਵੇਖ ਮੇਰਾ ਹਾਸਾ ਨਿਕਲਦਾ ਵਾ ਤੁਹਾਡੇ ਦੋਨਾਂ ਤੋਂ।
ਨਹੀਂ, ਮੈਂ ਪੰਗਾ ਪਾਇਆ ਆ ਕੇ ਤੁਹਾਨੂੰ ਦੋਨਾਂ ਨੂੰ? ਮਤਲਬ ਮੈਂ ਚੰਗੀ ਨਹੀਂ ਲੱਗਦੀ ਪਈ?
ਇਹ ਵੇਖ।
ਹਾਂ, ਇਹ ਤੂੰ ਪਾਇਆ, ਤੂੰ ਪਾਇਆ।
ਨਹੀਂ, ਮੈਂ ਨਹੀਂ ਲੱਗਦੀ ਪਈ ਚੰਗੀ ਤੁਹਾਨੂੰ? ਮੈਂ
ਮੰਮੀ ਮੰਮੀ ਨੇ ਕੀ ਕਿਹਾ? ਸਾਡੀ ਦੋਵਾਂ ਦੀ ਛੇ ਸਾਲ ਤੋਂ ਨਿਭਦੀ
ਆਹ
ਤੁਹਾਡੀ ਨਿਭ ਗਈ, ਤੁਸੀਂ ਬਣਾਈ ਨਹੀਂ ਤੇ ਨਿਭਣੀ ਗਈ ਤੁਹਾਡੀ ਮੇਰੇ
ਸੀ। ਹਾਂ
ਕਿਉਂ?
ਨਾਲ। ਤੁਸੀਂ ਬਣਾਓ ਤੇ ਸਹੀ।
ਉਹਨੇ ਬਹੁਤ ਬਣਾਈ ਮੇਰੀ। ਮੇਰੀ ਗੱਲ ਸੁਣ, ਉਹ ਜਦੋਂ ਉਹ ਜਦੋਂ ਮੇਰੀ ਗੱਲ ਸੁਣ, ਜਦੋਂ ਪਾ- ਜਦੋਂ ਪਾਪਾ ਆਂਦੇ ਸੀ ਨਾ, ਉਦੋਂ ਚੁੱਪ।
ਤੁਸੀਂ ਮੰਮੀ ਬਹੁਤ ਕਰਦੇ ਪਏ ਹੋ, ਸਾਥ ਉਹਦਾ ਨਾ ਦਵੋ, ਬਸ ਕਰੋ। ਜੇ ਕੁੜੀ ਬਣਾਈਆਂ, ਦੋਨਾਂ ਨੂੰ ਕੁੜੀਆਂ ਬਣਾਓ, ਦੋਨਾਂ ਨੂੰ ਇੱਕ ਬਰਾਬਰ ਰੱਖੋ।
ਤੈਨੂੰ ਤੈਨੂੰ ਵੀ ਧੀ ਬਣਾ। ਮੇਰੀ ਗੱਲ ਸੁਣ, ਜਦੋਂ ਪਾਪਾ ਆਂਦੇ ਨਾ ਬਿਲਕੁਲ ਗੁੰਮ ਹੋਏ ਦੀ, ਤੇ ਤੈਨੂੰ ਪਾਪਾ ਦੀ ਵੀ ਨੀ ਸ਼ਰਮ ਹੈਗੀ? ਪਾਪਾ ਥੱਲੇ ਬੈਠੇ ਕੋ ਕੀ ਕਹਿਣਗੇ? ਤੂੰ ਬੋਲੀ ਜਾਂਦੀ ਤੇ ਉਹਨੂੰ।
ਉਹਨਾਂ ਨੂੰ ਸ਼ਰਮ ਨਹੀਂ। ਮੈਂ ਚੱਲੀ ਜੇ, ਤੁਸੀਂ ਜੋ ਮਰਜ਼ੀ ਕਰੋ।
ਜਾ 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 ਜਾ।
ਹਾਂ, ਹੁਣ ਮੈਨੂੰ ਹੀ ਜਾਣਾ ਪੈਣਾ। ਤੁਸੀਂ ਦੋਨਾਂ ਨੇ ਗਿੱਟ ਮਿੱਟ ਕਰਕੇ ਫੇਰ ਇੱਕੋ ਜਿਹੇ ਭੈੜੇ ਤੁਸੀਂ ਮੈਨੂੰ ਬਣਾਉਂਦੀਆਂ ਹੋ।
ਹਾਂ ਆ ਜਾ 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 ਜਾ।
ਕਿਉਂ ਜਾ ਜਾ? ਤੁਸੀਂ ਉਹਨਾਂ ਨਾਲ ਨਾ ਪਿਆਰ ਕਰੋ, ਦੋਨਾਂ ਨਾਲ ਕਰੋ।
ਕਿਰਨ, ਕਿੰਨਾ ਤੁਸੀਂ ਲੜਦੀਆਂ ਪਈਆਂ ਸੀ। ਮੇਰੀ ਗੱਲ ਸੁਣ, ਤੂੰ ਸੁੱਤੀ ਹੋਈ ਸੀ, ਤੂੰ ਚੁੱਪ ਕਰਕੇ ਭਾਂਡੇ ਮਾਂਜ ਕੇ ਤੇ ਆਰਾਮ ਨਾਲ ਸੌਂ ਜਾਂਦੀ। ਉਹਦਾ ਕੀ ਫਾਇਦਾ? ਪਹਿਲਾਂ ਤੂੰ ਸੁੱਤੀ ਰਹਿੰਦੀ ਆ, ਸੁੱਤੀ ਰਹਿੰਦੀ ਆ, ਫਿਰ ਆਪਣੇ ਬਾਈ ਹਾਏ ਪੰਜ ਵੱਜ ਗਏ, ਸਾਢੇ ਪੰਜ ਵੱਜ ਗਏ, ਬੱਚੇ ਆਏ ਨੇ ਟਿਊਸ਼ਨ, ਫਿਰ ਆਪਣੀ ਆਪਣੀ ਤੂੰ ਕੰਮ ਕਰਦੀ ਆ। ਛੋਟੀ ਆ ਤੇਰੀ ਭੈਣਾਂ ਵਰਗੀ, ਉਹਨੂੰ ਪਿਆਰ ਨਾਲ। ਹੁਣ ਤੇ ਥੋੜਾ ਬੋਲਦੀ, ਕੱਲ੍ਹ ਨੂੰ ਜ਼ਿਆਦਾ ਬੋਲੇਗੀ ਫੇਰ। ਹੁਣ ਤੇ ਵੀਰਾਂ ਭਰਾਵਾਂ ਭਰਾਵਾਂ 'ਚ ਦੋਨਾਂ 'ਚ ਪਿਆਰ ਹੈ। ਹੁਣ ਜਦੋਂ ਬੇਇੱਜ਼ਤੀ ਹੁੰਦੀ ਉਹਦੀ ਹੁੰਦੀ, ਪਾਪਾ ਕਿੰਨਾ ਬੋਲਦੇ ਪਏ ਸੀ।
ਉਹ ਮੰਮੀ ਥੋੜਾ ਬੋਲਦੀ ਆ, ਪੁੱਛੋ ਨਾ ਕਿੰਨਾ ਬੋਲਦੀ ਹੈ।
ਚੱਲ ਬੋਲਦੀ ਆ ਤੇ ਤੂੰ ਚੁੱਪ ਰਹਿ। ਮੈਂ ਤੁਹਾਡੀ ਦੋਨਾਂ ਦੀ ਅੱਜ ਸੁਣ ਲਈ ਹੈ, ਪਰ ਅੱਜ ਫਿਰ ਮੈਂ ਉਹਦੇ ਸਾਹਮਣੇ ਜਾਣੀ ਕਿ ਤੇਰੀ ਇੱਜ਼ਤ ਰੱਖੀ, ਉਹਨੂੰ ਮੈਂ ਕੁੜੀ ਨੂੰ ਬੋਲ ਪਈ ਹਾਂ, ਛੋਟੀ ਨੂੰ।
ਚਲੋ ਠੀਕ ਆ ਮੰਮੀ, ਮੈਂ ਤੁਹਾਡੇ ਕਹਿਣ ਤੇ ਕਰ ਦਿੰਨੀ ਆ ਸਾਫ਼ ਹੁਣੇ ਜਾ ਕੇ।
ਹਾਂ, ਚਲੋ ਕਰੋ ਫਿਰ, ਵਿਹਲੇ ਹੋਵੋ ਟਾਈਮ ਸਿਰ, ਟਾਈਮ ਬਹੁਤ ਹੁੰਦਾ ਪਿਆ।
ਠੀਕ ਆ। ਹੈਂ, ਕਹਿੰਦੀ ਕਿ ਜਿੱਡੀ ਤੇਰੀ ਹਾਈਟ ਆ ਓਡੀ ਲੰਬੀ ਮੇਰੀ ਜ਼ਬਾਨ ਆ। ਤੈਨੂੰ ਦੱਸ ਆਪਣਾ ਪਰਿਚੈ ਦੱਸਣ ਦੀ ਲੋੜ ਆ? ਤੂੰ ਵੀ ਜਿੰਨੀ ਨਿੱਕੀ ਆ ਨਾ, ਉਹ ਤੋਂ ਡਬਲ ਟ੍ਰਿਪਲ ਜਿਹੜੀ ਜਿਹੜੀ ਹੁੰਦੀ ਨਾ ਲਾਲ ਮਿਰਚ, ਓਨੀ ਤਿੱਖੀ ਆ। ਆਈ ਵੱਡੀ।
ਇੱਕ ਤੇ ਸਾਡੀ ਮੰਮੀ ਹੈ ਨਾ ਜਿਹੜੀ, ਬੜੀ ਉਹਨੂੰ ਲੋਚੀਆਂ ਪੋਚੀਆਂ, ਮੇਰਾ ਪੁੱਤ ਮੇਰਾ ਪੁੱਤ, ਉਹਨੇ ਮਾਤਾ ਨੇ ਜ਼ਿਆਦਾ ਸਿਰੇ ਚੜਾਇਆ ਹੈ। ਮੈਂ ਕੀ ਕਰਾਂ, ਉਹ ਪੁੱਤ ਤੇ ਮੈਂ ਮੈਂ ਕੀ ਆ? ਮੇਰਾ ਪੁੱਤ ਮੇਰਾ ਪੁੱਤ, ਮੈਂ ਕੀ ਆ? ਪੁੱਛਦੀ ਹਾਂ, ਰੁਕ।
ਤੁਸੀਂ ਕਿਸ ਲਈ ਆਏ ਜੇ?
ਮੈਂ ਤਾਂ ਕਾਫੀ ਦੇਰ ਹੋਈ ਮੈਂ ਬੈਠਾ ਇੱਥੇ, ਤੁਹਾਡਾ ਉਹ ਜਿਹੜੀ ਜੰਗ ਹੁੰਦੀ ਪਈ ਸਾਰੇ ਸੁਣਨ ਡਿਆ।
ਹੂੰ ਹੂੰ
ਕਿਉਂ ਨੂੰ ਲੜਨ ਡਈ ਆ?
ਕੰਮ ਪਿੱਛੇ ਲੜਦੀਆਂ ਪਈਆਂ ਇਹ ਜੋ।
ਕੀ ਹੋਇਆ ਕੀ ਹੈ?
ਬਸ ਕੰਮ ਦਾ ਪੰਗਾ, ਉਹ ਕਹਿੰਦੀ ਕੰਮ ਬੜਾ ਪਿਆ, ਰਸੋਈ 'ਚ ਬੜਾ ਖਲੇਰਾ ਪਿਆ, ਤੇਰੀ ਵਾਰੀ ਹੈ, ਤੇਰੀ ਵਾਰੀ ਹੈ।
ਚਾਰ ਜੀ ਨੇ ਘਰ ਤੇ, ਤੇ ਖਲੇਰਾ ਕਾਹਦਾ ਪੈ ਗਿਆ?
ਹਾਂ, ਨਹੀਂ ਉਹ ਤਾਂ ਮੈਂ ਹੁਣ ਉਹਨਾਂ ਨੂੰ ਕਹਿ ਦਿੱਤਾ, ਮੈਂ ਕਿਹਾ ਤੁਹਾਡੇ ਕੋਲ ਹੁੰਦਾ ਕਰੋ, ਨਹੀਂ ਹੁੰਦਾ ਰਹਿਣ ਦਿਓ। ਮੈਂ ਵਾਰੀਆਂ ਲਾਤੀਆਂ, ਮੈਂ ਕਿਹਾ ਸਵੇਰੇ ਤੋਂ।
ਉਹ ਵਾਰੀਆਂ ਦੀ ਇੱਕ ਤੇਰਾ ਹੀ ਸਿਆਪਾ ਪੈਂਦਾ ਈ, ਮੈਂ ਤੈਨੂੰ ਦੱਸਾਂ, ਜਦੋਂ ਵੀ ਪੈਂਦਾ ਵਾ, ਇਹ ਜਦੋਂ ਲੜਦੀਆਂ ਨਾ ਤੇਰੇ ਕਰਕੇ ਲੜਦੀਆਂ ਵਾ। ਸਿਆਪਾ ਕਾਹਦਾ ਹੈ? ਦੋਨਾਂ ਨੂੰ ਕਹੋ ਵੀ ਦਰਾਣੀਆਂ ਠਾਣੀਆਂ ਵਾਂਗੂ ਨਹੀਂ, ਭੈਣਾਂ ਵਾਂਗੂ ਰਲ ਕੇ ਰ- ਕੰਮ ਕਰਿਆ ਕਰਨ ਆਪਣਾ।
ਮੇਰਾ ਕਾਹਦਾ ਸਿਆਪਾ ਬੋਲਦੇ ਨੇ?
ਤੇ ਹੋਰ ਤੁਸੀਂ ਵਾਰੀਆਂ ਵਾਰੀਆਂ ਲਾਉਂਦਾ ਕੀ ਮਤਲਬ ਆ?
ਤੇ ਨੂੰਹਾਂ ਲਿਆਂਦੀਆਂ ਸਿਆਪਾ ਪੈ ਦਿੱਤਾ, ਮੈਂ ਹੋਰ ਕੀ ਕਰਾਂ? ਦੋਨੇ ਦੇ ਇਹਨਾਂ ਨਾਲ ਇੱਟ ਕੁੱਤੇ ਦਾ ਵੈਰ, ਫਿਰ ਸਮਝਾ ਲੈਣਾ ਬੈਠ ਕੇ ਕੋਲ ਉਹਨਾਂ ਨੂੰ।
ਇੱਟ ਕੁੱਤੇ ਦਾ ਵੈਰ ਹੈ ਤੇ ਤੂੰ ਤੂੰ ਆਪਣੇ ਹਿਸਾਬ ਨਾਲ ਕੰਮ ਕਰਾ। ਤੂੰ ਸਿਆਣੀ ਬਿਆਣੀ ਹੈ, ਤੂੰ ਉਹਨਾਂ ਨੂੰ ਸੰਭਾਲ ਨਹੀਂ ਸਕਦੀ?
ਸੰਭਾਲ ਤੇ ਸਕਦੀ, ਫਿਰ ਮੈਂ ਗੱਲ ਤੋਂ ਕਹਿ ਦਾਂਗੀ ਤੁਹਾਡਾ।
ਬਾਕੀ ਮਹੱਲੇ 'ਚ ਹੋਰ ਕਿਸੇ ਦੇ ਘਰ ਕਲੇਸ਼ ਨਹੀਂ ਹੁੰਦਾ, ਸਾਡੇ ਘਰ ਹੀ ਇਹ ਦੋਵੇਂ ਲੜਦੀਆਂ। ਹੋਰ ਕਿਸੇ ਦੇ ਘਰ ਚਾਰ ਚਾਰ ਨੂੰਹਾਂ ਹੈਗੀਆਂ, ਅਗਲਿਆਂ ਦੇ ਘਰ ਕਦੀ ਕਲੇਸ਼ ਹੋਇਆ? ਸਾਡੇ ਘਰ ਇਹ ਦੋ ਨਹੀਂ ਸਾਂਭੀਆਂ ਜਾਂਦੀਆਂ ਤੇਰੇ ਕੋਲ।
ਇਹ ਛੋ ਛੋਟੀ ਜ਼ਿਆਦਾ ਪੰਗਾ ਪਾਉਂਦੀ ਹੈ।
ਕੀ ਕੀ ਪੰਗਾ ਹੋਇਆ ਇਹਦਾ?
ਉਹ ਹੁਣ ਉੱਪਰ ਸੁੱਤੀ ਹੋਈ ਸੀ ਜੇ ਜਾ ਕੇ, ਉੱਪਰ ਸੁੱਤੀ ਹੋਈ ਤੇ ਉਹਨੂੰ ਕਹਿਣ ਲੱਗ ਪਈ ਆ, ਤੂੰ ਸੁੱਤੀ ਹੋਈ ਐ ਇਸ ਤਰ੍ਹਾਂ। ਮੈਂ ਟੂਟੀਆਂ ਜਿਹੀਆਂ ਉਹਦੀਆਂ ਕੰਨਾਂ 'ਚ ਉਹਨੇ ਲਾਈਆਂ ਹੋਈਆਂ, ਮੈਨੂੰ ਤੇ ਪਤਾ ਵੀ ਨਹੀਂ ਕੀ ਕਹਿੰਦੇ ਕੀ ਨਹੀਂ। ਹਾਂ, ਉਹ ਕਹਿੰਦੀ ਮੇਰੀ ਪੰਜ ਵਜੇ ਮੈਂ ਆਪੇ ਬਣਾ ਲਾਂਗੀ, ਤੈਨੂੰ ਕੀ ਲੋੜ ਹੈ ਪਈ ਇਹ ਕਹਿਣ ਦੀ। ਬਸ ਇੰਨੇ ਤੋਂ ਪੰਗਾ ਪੈ ਗਿਆ। ਜਦੋਂ ਪ੍ਰਾਹੁਣੇ ਆਉਂਦੇ ਆ, ਚਾਹ ਪੀਣ ਦਾ ਟਾਈਮ ਹੁੰਦਾ ਵਾ, ਤੂੰ ਥੱਲੇ ਆ ਜਾਂਦੀ ਆ, ਉੱਪਰ ਆ ਜਾਂਦੀ ਆ।
ਉਹਨਾਂ ਨੂੰ ਆਰਾਮ ਨਾਲ ਕਹਿ ਦੇ, ਅਸੀਂ ਸਵੇਰ ਦੇ ਮਰੇ ਖੱਪੇ ਆਨੇ ਆ ਘਰ, ਸਾਨੂੰ ਘਰ ਆ ਕੇ ਸ਼ਾਂਤੀ ਚਾਹੀਦੀ ਹੁੰਦੀ ਹੈ।
ਹੂੰ ਉਹ ਤੇ
ਸਾਰੀ ਦਿਹਾੜੀ ਇੱਕ ਗਰਮੀ ਬੜੀ ਹੈ ਬਾਹਰ, ਉੱਤੋਂ ਅਸੀਂ ਲੋਕਾਂ ਦਾ ਸਿਰ ਖਪਾ ਕੇ, ਸਿਰ ਖਪਾਈ ਕਰਕੇ ਘਰ ਆ ਕੇ ਆਰਾਮ ਨਾਲ ਚੈਨ ਨਾਲ ਬਹਿਣਾ ਹੁੰਦਾ। ਨਾ ਪਾਣੀ ਨਾ ਦਿੱਤਾ, ਇਹ ਤੁਹਾਡੀਆਂ ਇੱਥੇ ਅ, ਚੈਂ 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 ਲਾਈ ਹੋਈ ਘੰਟੇ ਦੀ, ਸਾਰੇ ਮਹੱਲੇ 'ਚ ਆਵਾਜ਼ ਜਾਂਦੀ ਪਈ ਹੈ।
ਮੈਂ ਤੇ ਸਮਝਾ ਨਹੀਂ ਰਹੀ ਸੀ, ਹੁਣ ਮੈਂ ਕੀ ਕਰਾਂ?
ਹਾਂ ਦੇਖਿਆ, ਛੋਟੀ ਹੋਈ ਭੈੜੀ ਹੈ, ਛੋਟੀ ਦੀਆਂ ਹੀ ਸਾਰੀਆਂ ਚੁਗਲੀਆਂ ਲਾਉਂਦੇ ਪਏ ਨੇ, ਵੱਡੀ ਦੀ ਇੱਕ ਗੱਲ ਨਹੀਂ ਕੀਤੀ। ਛੋਟੀ ਹੋਈ ਇਹਨਾਂ ਨੂੰ ਭੈੜੀ ਲੱਗਦੀ ਆ। ਅੱਜ ਪਾਪਾ ਨੂੰ ਵੀ ਸਿਖਾਉਂਦੇ ਪਏ ਨੇ ਕਿ ਛੋਟੀ ਦੀ ਗਲਤੀ ਹੈ, ਛੋਟੀ ਬੋਲ ਕੇ ਆਈ ਉੱਪਰ, ਐ ਨਹੀਂ ਦੱਸਿਆ ਕਿ ਕਿਉਂ ਬੋਲੀ ਆ, ਉਹਨੂੰ ਨਹੀਂ ਸਮਝਾਇਆ। ਕੋਈ ਗੱਲ ਨਹੀਂ। ਹੂੰ।
ਮੈਂ ਤੁਹਾਨੂੰ ਦੱਸਾਂ, ਤੂੰ ਦੋਨਾਂ ਨੂੰ ਬਿਠਾ ਕੇ ਤੇ ਸਮਝਾ।
ਹਾਂਜੀ, ਮੈਂ ਕੀ ਸਮਝਾਵਾਂ?
ਤੂੰ ਹੀ ਸਮਝਾਣਾ, ਤੂੰ ਵੱਡੀ ਆ ਘਰ ਦੇ ਵਿੱਚੋਂ, ਤੂੰ ਮਾਂ ਮੈਂ ਉਹਨਾਂ ਦੀ, ਤੂੰ ਸਮਝਾ ਨਹੀਂ ਸਕਦੀ?
ਹੂੰ ਤੇ ਤੁਸੀਂ ਵੀ ਵੱਡੇ, ਤੁਸੀਂ ਵੀ ਵੱਡੇ ਹੀ ਹੋ, ਤੁਸੀਂ ਸਮਝਾ ਲਓ ਥੋੜਾ ਜਿਹਾ।
ਓਏ ਅਸੀਂ ਬੰਦੇ ਕੋਈ ਸਮਝਾਉਂਦੇ ਚੰਗੇ ਲੱਗਦੇ ਆ? ਇਹ ਜਨਾਨੀਆਂ ਦਾ ਕੰਮ, ਉਹ ਧੀਆਂ ਨੂੰ ਤੇ ਅਸੀਂ ਸਮਝਾ ਸਕਦੇ ਆ ਆਪਣੇ ਹਿਸਾਬ ਨਾਲ, ਪਰ ਤੂੰ ਸਮਝਾਣਾ, ਤੂੰ ਵਾਰੀਆਂ ਵੂਰੀਆਂ ਵਾਲਾ ਕੰਮ ਛੱਡ।
ਤੇ ਫਿਰ ਤੁਹਾਡੀ ਧੀਆਂ ਹੀ ਐ, ਧੀਆਂ ਨੂੰ ਨਹੀਂ ਸਮਝਾਉਂਦਾ ਬੰਦਾ? ਮੈਂ ਕਿ ਅੱਛਾ
ਉਹਨਾਂ ਨੂੰ ਆਰਾਮ ਨਾਲ ਕਹੋ ਜੀ ਰਲ ਮਿਲ ਕੇ ਕੰਮ ਕਰੋ, ਜਿਸ ਤਰ੍ਹਾਂ ਘਰ ਦੇ ਵਿੱਚ ਹੈਗਾ।
ਅੱਛਾ ਠੀਕ ਹੈ।
ਅਸੀਂ ਸ਼ਾਮੀ ਆਈਏ ਤਾਂ ਸਾਨੂੰ ਸ਼ਾਂਤੀ ਚਾਹੀਦੀ ਬਸ, ਹੋਰ ਭਾਵੇਂ ਜਿਸ ਤਰ੍ਹਾਂ ਮਰਜ਼ੀ ਕਰ, ਤੂੰ ਸਮਝਾ ਭਾਵੇਂ ਪਿਆਰ ਨਾਲ ਤੇ ਭਾਵੇਂ ਜਿਸ ਤਰ੍ਹਾਂ ਮਰਜ਼ੀ।
ਤੁਸੀਂ ਤਾਂ ਮੇਰੇ ਨਾਲ ਹੀ ਉਲਟ ਲੜਨ ਲੱਗ ਪਏ। ਦੱਸ, ਜਾਣੀ ਕਿ ਲੜਨਾ ਥੋੜੀ ਜੇ ਤੁਸੀਂ ਤੇ ਕਹਿ ਦੇ ਕਰ ਮੰਜੂ, ਕੋਈ ਗੱਲ ਨਹੀਂ, ਮੈਂ ਵੀ ਕਹਿ ਦਾਂਗਾ, ਤੂੰ ਵੀ ਕਹਿ ਦੀ। ਪਹਿਲਾਂ ਜਾਣੀ ਕਿ ਤੁਹਾਡੀਆਂ ਸੁਣਦੀ ਰਹੀ ਆ, ਹੁਣ ਤੁਸੀਂ ਮਨੂਆਂ ਦੀਆਂ ਸੁਣਾ।
ਨਹੀਂ, ਇਹਦੇ ਵਿੱਚ ਇਹ ਸੁਣਨ ਸੁਣਾਉਣ ਵਾਲੀ ਕਿਹੜੀ ਗੱਲ ਹੋ ਗਈ? ਤੂੰ ਆਰਾਮ ਨਾਲ ਸਮਝਾ ਨਹੀਂ ਸਕਦੀ ਉਹਨਾਂ ਨੂੰ?
ਸੁਣਨ ਸੁਣਾਉਣ ਮੇਰੇ ਕੋ ਨਹੀਂ ਸਮਝਦੀਆਂ।
ਤੈਨੂੰ-
ਚਲੋ ਤੁਹਾਡੇ ਕੋਲ ਸਮਝਣਗੀਆਂ, ਠੀਕ ਹੈ, ਨਹੀਂ ਸਮਝਾ ਦਾਂਗੀ, ਕੋਈ ਗੱਲ ਨਹੀਂ।
ਮੈਂ ਚੰਗਾ ਲੱਗਦਾ ਸਮਝਾਉਂਦਿਆਂ?
ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਤੂੰ ਹੀ ਸਮਝਾ ਉਹਨਾਂ ਨੂੰ।
ਅੱਛਾ ਅੱਛਾ, ਬਸ, ਅੱਛਾ
ਅਸੀਂ ਐਵੇਂ ਵਿਚਾਰੀਆਂ ਬੱਚਿਆਂ ਨਾਲ ਗੱਲ ਕਰਦੇ ਚੰਗੇ ਲੱਗਦੇ ਆ? ਕੱਲ ਨੂੰ ਅਗਲਿਆਂ ਨੇ ਕਹਿਣਾ ਲੈ ਦੱਸ ਨੂੰਹਾਂ ਧੀਆਂ ਨਾਲ ਸਹੁਰਾ ਮੂੰਹ ਲਾਉਂਦਾ ਵਾ।
ਅੱਛਾ, ਚਲ ਮੈਂ ਸਮਝਾ ਦਾਂਗੀ, ਜੇ ਸਮਝਣਗੀਆਂ ਸਮਝਾ ਦਾਂਗੀ।
ਭੱਜੀ ਕਿਉਂ ਜਾਨੀ ਐ? ਇੱਧਰ ਆ।
ਹਾਂਜੀ, ਦੱਸੋ ਕੀ ਗੱਲ ਜੇ, ਦੱਸੋ ਕੀ ਕਹਿੰਦੇ ਪਏ ਹੋ?
ਮੈਂ ਤੈਨੂੰ ਫੇਰ ਕਹਿਣ ਡਿਆ, ਉਹਨਾਂ ਨੂੰ ਆਰਾਮ ਨਾਲ ਸਮਝਾ।
ਕੀ ਸਮਝਾਵਾਂ, ਕੀ ਸਮਝਾਵਾਂ?
ਇਹੋ ਹੀ ਸਮਝਾਣਾ, ਹੋਰ ਕੀ ਹੈ? ਘਰ ਦੇ ਵਿੱਚ ਕਿਚ ਕਿਚ ਨਾ ਹੋਵੇ, ਉਸ ਹਿਸਾਬ ਨਾਲ ਕੰਮ ਕਰੋ।
ਤੇ ਮੈਂ ਕਿਚ ਕਿਚ ਬਾਜੀ, ਉਹਨਾਂ ਦੀ ਇੰਨੀ ਲੜਾਈ ਦੀ ਆਵਾਜ਼ ਨਹੀਂ ਜਿੰਨੀ ਸਾਡੀ ਲੜਾਈ ਦੀ ਆਵਾਜ਼ ਆਉਂਦੀ ਪਈ ਹੈ।
ਲੜਾਈ ਦੀ ਗੱਲ ਨਹੀਂ ਗੀ, ਤੈਨੂੰ ਇਹੋ ਹੀ ਕਹਿਣਾ ਕਿ ਉਹਨਾਂ ਨੂੰ ਸਮਝਾ।
ਹਾਂ, ਕਿਹੜੀ ਗੱਲ ਹੈ?
ਤੈਨੂੰ ਤੇਰੇ ਗੱਲ ਥੋੜੀ ਪੈਣ ਡਿਆ ਮੈਂ, ਤੈਨੂੰ ਤੇ ਇਹੋ ਹੀ ਸਮਝਾਣ ਡਿਆ ਵੀ ਉਹਨਾਂ ਨੂੰ ਆਰਾਮ ਨਾਲ ਸਮਝਾ।
ਹਾਂ, ਮੈਂ ਤੇ ਗੱਲ ਪੈਣ ਨਾਲ ਵੀ ਭੈੜਾ ਜੇ।
ਵਾ- ਵਾਰੀਆਂ ਵੂਰੀਆਂ ਵਾਲਾ ਚੱਕਰ ਖਤਮ ਕਰ।
ਅੱਛਾ,
ਵੇਖ, ਤੈਨੂੰ ਪਤਾ ਸਾਰੇ ਮਹੱਲੇ ਦੇ ਵਿੱਚ ਸਾਰਿਆਂ ਦੀਆਂ ਨੂੰਹਾਂ ਹੈਗੀਆਂ, ਕਿਸੇ ਦੇ ਘਰ ਕਲੇਸ਼ ਹੁੰਦਾ?
ਹੂੰ, ਕਿਸੇ ਦੇ ਘਰ ਨਹੀਂ ਹੁੰਦਾ
ਸਾਡੇ ਘਰ ਹੀ ਕਲੇਸ਼ ਹੁੰਦਾ। ਇਹ ਨਾਲ ਦੇ ਘਰ ਉਹਨਾਂ ਦੀਆਂ ਚਾਰ ਨੂੰਹਾਂ ਨੇ, ਕਦੀ ਕਲੇਸ਼ ਹੋਇਆ?
ਤੇ ਮੈਂ ਕੀ ਕਰ ਸਕਦੀ ਆ?
ਉਹੀ ਤਾਂ ਤੈਨੂੰ ਸਮਝਾਉਣਾ ਪਿਆ।
ਤੁਸੀਂ ਆਂਦੇ ਮੇਰੇ ਨਾਲ ਲੜਨ ਲੱਗ ਪਏ ਹੋ।
ਮੇਰੀ ਪਹਿਲਾਂ ਗੱਲ ਸੁਣ, ਆਰਾਮ ਨਾਲ ਉਹਨਾਂ ਨੂੰ ਦੋਨਾਂ ਨੂੰ ਬਿਠਾ ਕੇ ਵਾਰੀਆਂ ਵੂਰੀਆਂ ਵਾਲਾ ਚੱਕਰ ਖਤਮ ਕਰਕੇ ਉਹਨਾਂ ਨੂੰ ਕਹੋ ਦੋਵੇਂ ਭੈਣਾਂ ਵਾਂਗੂ ਰਲ ਮਿਲ ਕੇ ਕੰਮ ਕਰਿਆ ਕਰ।
ਨਹੀਂ, ਮੈਂ ਨਹੀਂ ਸਮਝਾ ਸਕਦੀ ਕੁਛ। ਨਹੀਂ, ਮੈਂ ਨਹੀਂ ਸਮਝਾ ਸਕਦੀ ਉਹਨਾਂ ਨੂੰ।
ਕਿਉਂ ਨਹੀਂ ਸਮਝਾ ਸਕਦੀ?
ਹੋਰ ਕਿੱਦਾਂ ਸਮਝਾ? ਤੁਸੀਂ ਤੇ ਮੇਰੇ ਨਾਲ ਹੀ ਲੜੀ ਜਾਂਦੇ ਪਏ ਹੋ।
ਤੇ ਫਿਰ ਇਸ ਤਰ੍ਹਾਂ ਹੀ ਇਹ ਚਿੜੀਆ ਘਰ ਬਣਿਆ ਰਹੇਗਾ ਨਾ ਸਮਝਾਏਂਗੀ ਤੇ? ਮੈਂ ਸਮਝਾਉਂਦਾ ਚੰਗਾ ਲੱਗਦਾ ਵਾ?
ਨਹੀਂ ਚਿੜੀਆ ਚਲੋ
ਅਗਲਿਆਂ ਨੇ ਕਹਿਣਾ ਲੈ ਦੱਸ ਸਹੁਰਾ ਹੋ ਕੇ ਤੇ ਨੂੰਹਾਂ ਨਾਲ ਮੱਥਾ ਲਾਣ ਡਿਆ।
ਚਲੋ ਵੇਖ ਲਾਂਗੀ, ਜੇ ਸਮਝਣਗੇ ਸਮਝਾ ਦਾਂਗੀ।
ਚੰਗਾ ਲੱਗਦਾ? ਤੂੰ ਸਗੋਂ ਜਨਾਨੀ ਐ, ਤੂੰ ਉਹਨਾਂ ਨੂੰ ਸਮਝਾ, ਮਾਂ ਐ ਤੂੰ ਉਹਨਾਂ ਦੀ।
ਹੂੰ,
ਪ੍ਰੇਮ ਪਿਆਰ ਨਾਲ ਦੋਨਾਂ ਨੂੰ ਬਿਠਾ ਕੇ ਉਹਨਾਂ ਨੂੰ ਕਹੋ ਪੁੱਤਰ ਸਾਰੇ ਰਲ ਮਿਲ ਕੇ ਕੰਮ ਕਰੋ, ਵਾਰੀ ਵਾਲਾ ਚਾ ਕੰਮ ਛੱਡੋ, ਜਿਹਦੇ ਹੱਥ ਜਿਹੜਾ ਕੰਮ ਆਵੇ ਕਰ ਲਵੇ।
ਚਲੋ ਕਹਿ ਦਾਂਗੇ, ਕਹਿ ਦਾਂਗੇ, ਕਹਿ ਦਾਂਗੇ। ਹੋਰ ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਇੰਨਾ ਹੀ ਹੈ, ਆਰਾਮ ਨਾਲ ਬਸ, ਹੋਰ ਕੁਛ ਨਹੀਂ, ਕੁਛ ਨਹੀਂ ਕਹਿਣਾ ਬਸ।
ਹੋਰ ਕੁਛ ਵੀ ਕਹਿ ਦੋ, ਕੋਈ ਬਚਿਆ ਕੁਚਿਆ ਵੀ ਰਹਿ ਕਹਿ ਦੋ।
ਓਏ ਆਈ ਆ, ਚੱਲ ਹੁਣ ਦੋ ਕੱਪ ਚਾਹ ਬਣਾ ਜਰਾ ਕੁ।
ਚਾਹ ਚੂ ਨਹੀਂ ਮੇਰੇ ਕੋਲ ਬਣਨੀ, ਮੈਂ ਆਪ ਥੱਕੀ ਟੁੱਟੀ ਪਈ ਆ। ਇੰਨੀ ਬੇਇੱਜ਼ਤੀ ਕਰਵਾ ਲਈ ਤੇ ਹਜੇ ਵੀ ਚਾਹ ਬਣਾਵਾਂ?
ਤੇ ਪਾਣੀ ਪਿਆ ਦੇ ਠੰਡਾ। ਤੇ ਤੇ ਬਸ ਇਹੀਓ ਗੱਲ ਹੈ, ਇਹੀਓ ਗੱਲ ਹੈ।
ਉਹਨਾਂ ਨੂੰ ਆਵਾਜ਼ ਦੇਵੋ, ਦੋਨਾਂ ਜਣੀਆਂ ਨੂੰ, ਆਪੇ ਬਣਾਉਂਦੀਆਂ। ਹਾਂ, ਇਹ ਇਹੀ ਗੱਲ, ਹੁਣ ਨਹੀਂ ਮੈਂ ਬਣਾਣੀ,
ਮੈਂ ਉਹਨਾਂ ਮੈਂ ਤੈਨੂੰ ਕਹਿ ਤਾ ਨਾ, ਤੂੰ ਭਾਵੇਂ ਉਹਨਾਂ ਨੂੰ ਕਹਿ, ਜਿਹਨੂੰ ਮਰਜ਼ੀ ਕਹਿ, ਮੈਨੂੰ ਇੱਥੇ ਹੁਣੇ ਕੱਪ ਚਾਹ ਦਾ ਚਾਹੀਦਾ।
ਦੇ ਦਿੰਨੀ ਆ।
ਚੱਲ ਫਿਰ।
ਚੱਲੀਆਂ, ਪਹਿਲਾਂ ਤੁਹਾਡੀਆਂ ਸੁਣਾ, ਫਿਰ ਇਹਨਾਂ ਦੀਆਂ ਸੁਣਾ, ਸਾਰੀ ਹੁਣ ਸੁਣਦੀ ਰਵਾਂ।
ਆ ਸਾਡੀਆਂ ਕਿਹੜੀਆਂ ਸੁਣਦੀ ਰਹੀਆਂ? ਕੀ ਕਹਿ ਤਾ ਆਪਾਂ?
ਇਹ ਥੋੜੀ ਹੁਣ ਬੜਾ ਕੁਛ ਕਹਿ
ਅਸੀਂ ਤੇ ਸਾਰੀ ਦਿਹਾੜੀ ਬਾਹਰ ਰਹਿੰਦੇ, ਤੁਸੀਂ ਘਰ ਰਹਿੰਦੇ, ਰਾਜ ਕਰਦੇ ਜੇ ਤੁਸੀਂ ਘਰ ਦੇ ਵਿੱਚ।
ਗੱਲਾਂ ਗੱਲਾਂ 'ਚ ਹੀ ਕਹਿ ਬਣਾ ਦੇਣੀ। ਤੁਹਾਨੂੰ ਚਾਹ ਪੀਣੀ ਆ ਨਾ, ਚਾਹ ਬਣਾ ਦੇਣੀ ਆ।
ਅਸੀਂ ਤੇ ਆਵੇ ਕੁੜਤੇ ਪਿਆ ਕੇ ਪਜਾਮੇ ਪਾ ਕੇ ਘੁੰਮਣੇ ਆ ਹਰ ਪਾਸੇ ਤੁਸੀਂ।
ਤੇ ਕੌਣ ਧੋਂਦਾ ਵਾ? ਕੌਣ ਧੋਂਦਾ? ਮੈਂ ਹੀ ਧੋਨੀ ਆ।
ਉਹ ਮੈਂ ਨਵਾਂ ਹੀ ਸਵਾਲ ਲੈਣਾ ਹੁੰਦਾ।
ਆਹੋ, ਇੰਨੇ ਸਵਾ ਲੈਂਦੇ ਹੋ ਨਾ, ਕੋਈ ਕੰਮ ਵਾਲੀ ਲਵਾ ਕੇ ਦਿੱਤੀ, ਸਾਰਾ ਦਿਨ ਆਪ ਹੀ ਮਰਦੇ।
ਤੇ ਹੋਰ
ਹੁਣ ਨੂੰ ਧੀਆਂ ਦਾ ਐਸ਼ ਲੈਣ ਦਾ ਟਾਈਮ ਹੈ, ਤੁਸੀਂ ਮੇਰੇ ਸਿਰ ਤੇ ਚੜ ਗਏ ਹੋ।
ਕੰਮ ਵਾਲੀ ਉਹ ਤੁਸੀਂ ਟਿਕਣ ਹੀ ਨਹੀਂ ਦਿੰਦੀਆਂ। ਕੰਮ ਵਾਲੀ ਕਿੰਨੀਆਂ ਕੰਮ ਵਾਲੀਆਂ ਲਗਵਾਉਂਦੇ ਤੁਸੀਂ?
ਤੁਹਾਨੂੰ ਨਹੀਂ ਪਸੰਦ ਆਉਂਦੇ, ਤੁਹਾਨੂੰ ਨਹੀਂ ਪਸੰਦ ਆਉਂਦੇ।
ਕਦੀ ਟਿਕਾ ਟਿਕਣ ਦਿੱਤੀ ਕੰਮ ਵਾਲੀ ਕੋਈ ਅੱਜ ਤੱਕ? ਜੇ ਕੱਪੜੇ ਧੋਂਦੀ ਐ ਇਹ ਚੰਗੇ ਨਹੀਂ ਧੋਂਦੀ।
ਹਾਏ ਹਾਏ ਮੇਰਾ ਕਾਲਰ ਮੈਂ ਲਾਈ, ਹਾਏ
ਜੇ ਜੇ ਕੋਈ ਭਾਂਡੇ ਧੋਣ ਵਾਲੀ ਆ ਜਾਂਦੀ ਐ, ਭਾਂਡੇ ਚੱਜਦੇ ਨਹੀਂ ਮਾਂਜੇ, ਉਹ ਵਿਚਾਰੀ ਚਾਰ ਦਿਨ ਕੰਮ ਕਰਕੇ ਅੱਕ ਕੇ ਦੌੜ ਜਾਂਦੀ।
ਅਸੀਂ ਨਹੀਂ ਕਹਿੰਦੇ। ਚਲੋ ਕੱਲ ਤੋਂ ਪਤਾ ਲੱਗ ਜਾਏਗਾ। ਔਰ ਉਹ ਮੈਂ ਸਵੇਰੇ ਬੁਲਾਵਾਂਗੀ, ਮੈਂ ਕਹਾਂਗੀ ਚੋਪੜਾ ਸਾਹਿਬ ਦੱਸ ਕੀ ਕਹਿੰਦੇ। ਕਦੇ ਹਾਂ ਬਿਲਕੁਲ ਤੁਸੀਂ ਕਹਿੰਦੇ ਹਾਏ ਇਹ ਮੇਰਾ ਕਾਲਰ ਮੈਂ ਲਾਈ, ਹਾਏ ਮੇਰਾ ਪਜਾਮਾ ਮੈਂ ਲਾਈ, ਮੰਜੂ ਆਪੇ ਹੀ ਧੋਇਆ ਕਰ।
ਨਹੀਂ, ਮੈਂ ਉਹਨਾਂ ਦੇ ਕੋਲ ਖਲੋਣਾ ਹੈ। ਕੰਮ ਤੇ ਤੁਸੀਂ ਕੋਲ ਖਲੋ ਤੇ ਕੋਲ ਖਲੋ ਕੇ ਧੋਇਆ ਕਰੋ ਨਾ ਕੱਪੜੇ, ਤੁਸੀਂ ਕੋਲ ਖਲੋ ਕੇ ਧੋਇਆ ਕਰੋ।
ਮੰਜੂ ਤੇ ਘਸ ਗਈ ਜਾਂ ਤੁਹਾਡੇ ਘਰ ਆ ਕੇ। ਮੈਂ ਧੋਆ ਉਹਦੇ ਨਾਲ ਜਿੰਨੀ ਸਿਰ ਕਮਾਈ ਲਾਣੀ ਮੈਂ ਆਪੇ ਧੋ ਲੈਣੀ ਆ।
ਤੇ ਬਸ ਤੇ ਫਿਰ ਮੈਨੂੰ ਸਾਨੂੰ ਕਾਹਨੂੰ ਦੋਸ਼ ਦਿੰਦੇ? ਤੁਹਾਡੀ ਜ਼ਿੰਮੇਵਾਰੀ, ਜਿਸ ਤਰ੍ਹਾਂ ਮਰਜ਼ੀ ਕਰੋ।
ਤੁਸੀਂ ਆਪੇ ਕਿਹਾ ਤਾਂ ਨਾ ਕਿ ਚਿੱਟੇ ਕੁੜਤੇ ਚਿੱਟੇ ਕੋਈ ਧੋਂਦਾ ਕੌਣ? ਮੈਂ ਹੀ ਧੋਣੀ, ਨੂੰਹਾਂ ਨੀ ਤੁਹਾਡੀਆਂ ਧੋਂਦੀਆਂ।
ਮੈਂ ਕਹਿੰਦਾ ਕੀ ਪਿਆ ਮੈਨੂੰ ਚਾਹ ਪਿਆ ਦਿਓ ਬਸ।
ਅੱਛਾ, ਹੁਣ ਤੁਸੀਂ ਚਾਹ ਪੀਣੀ ਹੈ? ਚਾਹ ਬਣਾ ਦਿੰਨੀ ਆ, ਮਿੱਠਾ ਨਹੀਂ ਨਾ ਪਾਣਾ?
ਮਿੱਠਾ ਨਹੀਂ ਪਾਣਾ।
ਜਾਓ ਕਰੋ, ਸਮੋਸੇ ਲਾਓ, ਮੇਰੀ ਭੈਣ ਨੇ ਆਣਾ, ਸਮੋਸੇ ਲੈ ਕੇ ਆਓ, ਮੈਂ ਚਾਹ ਬਣਾਉਣੀ।
ਚਲੋ ਠੀਕ ਹੈ, ਚਾਹ ਬਣਾ, ਮੈਂ ਸਮੋਸੇ ਲੈ ਕੇ ਆਉਣਾ।
ਚਲ ਠੀਕ, ਜਾਓ ਲੈ ਆਵੋ, ਜਾਓ।
ਇਹ ਕੀ ਹੋ ਗਿਆ ਯਾਰ? ਚੰਗੀ ਭਲੀ ਉਹ ਨੂੰਹਾਂ ਦਾ ਮੇਰੇ ਕੋਲ ਮਸਲਾ ਲੈ ਕੇ ਆਈ ਹੂੰ ਤੇ ਮੈਂ ਉਹਨਾਂ ਨੂੰ ਇਹੋ ਹੀ ਕਿਹਾ ਕਿ ਨੂੰਹਾਂ ਦਾ ਕੀ ਕੰਮ ਹੁੰਦਾ ਪਿਆ। ਇਹ ਤੇ ਸਾਡਾ ਆਪਸ 'ਚ ਜੰਗ ਹੋਣੀ ਸ਼ੁਰੂ ਹੋਈ ਹੈ। ਉਹਨਾਂ ਦੀ ਜੰਗ ਕੀ ਬੰਦ ਕਰਾਣੀ, ਜੰਗ ਤੇ ਸਾਡੀ ਹੋ ਗਈ। ਚਲੋ ਜੋ ਕਿਸਮਤ ਦੇ ਵਿੱਚ ਲਿਖਿਆ, ਕੋਈ ਗੱਲ ਨਹੀਂ, ਸਮਝਾ ਲਾਂਗੇ ਸ਼ਾਮੀ ਉਹਨੂੰ ਆਰਾਮ ਨਾਲ। ਮੈਂ ਸਮੋਸੇ ਲਿਆਵਾਂ ਪਹਿਲਾਂ ਬਾਜ਼ਾਰੋਂ ਜਾ ਕੇ, ਫਿਰ ਚਾਹ ਪੀਂਦੇ ਹਾਂ, ਚਾਹ ਪੀ ਕੇ ਫਿਰ ਉਹਨੂੰ ਆਰਾਮ ਨਾਲ ਮੈਂ ਸਮਝਾਵਾਂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਮੈਂ ਫੇਰ ਤੋਂ ਕੁਝ ਕੁ ਕਮੈਂਟਸ ਰੀਡ ਕਰਾਂਗੀ। ਤੇ ਅੱਜ ਜਿਹੜੀ ਵੀਡੀਓ ਮੈਂ ਪਾਈ ਆ ਸੱਸ ਨੂੰਹ ਵਾਲੀ, ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਆ ਤੇ ਬੜਾ ਬੜੀ ਵਧੀਆ ਸੀ, ਫਨੀ ਜੀ ਵੀਡੀਓ ਸੀਗੀ। ਤੇ ਸਭ ਤੋਂ ਪਹਿਲਾ ਕਮੈਂਟ ਹੈ ਪੂਨਮ ਵਿੱਚ, ਅੱਜ ਤੇ ਨੂੰਹ ਸੱਸ ਨੇ ਕਮਾਲ ਕਰ ਦਿੱਤੀ। Saroj Pala, very nice video Jasbir ji and Kiran ji ਦੀ ਲੜਾਈ ਓਰੀਜਨਲ ਐਕਟਿੰਗ, thank you ਜੀ। Munir Ahmed, very nice video from Lahore Pakistan. ਤੇ ਕਿਰਨ ਕਪਲ ਮੋਟੀਵੇਸ਼ਨਲ ਸਟੋਰੀ। ਤੇ ਕੇ ਕੇ ਪੰਜਾਬ, ਬਹੁਤ ਵਧੀਆ video. Kashish Chawla, super super video. ਤੇ Usha Sehgal, very nice acting Jasbir ji, आजकल भाई साहब नज़र नहीं आते। ਤੇ ਸਾਰੇ ਜਾਣੇ ਬਿਜ਼ੀ ਆਪਣੀ ਲਾਈਫ ਦੇ ਵਿੱਚ। ਪ੍ਰੇਮਾ ਰਾਣੀ, ਵੈਰੀ ਨਾਈਸ ਵੀਡੀਓ। ਤੇ ਨੈਕਸਟ ਕਮੈਂਟ ਹੈ ਐਸ ਕੇ ਐਸ ਕੇ ਕਰਕੇ, ਜਸਬੀਰ ਜੀ ਲੜਾਈ ਕੀ ਐਕਟਿੰਗ ਬਹੁਤ ਅੱਛੀ ਕਰ ਲੇਤੇ ਹੈਂ। ਤੇ ਇੱਕ ਜਣੇ ਦਾ ਹੋਰ ਕਮੈਂਟ ਸੀਗਾ, Neelam Khanna, Kiran your real mother and daughter in law. ਹਾਂਜੀ, ਜਸਬੀਰ ਕੌਰ ਜੋ ਆ ਮੇਰੇ ਰੀਅਲ ਸਾਸੂ ਮਾਮਾ ਤੇ ਮੈਂ ਰੀਅਲ ਉਹਨਾਂ ਦੀ ਡਾਟਰ ਇਨ ਲੋ ਆ। ਤੇ ਨੈਕਸਟ ਕਮੈਂਟ ਹੈ ਮੰਜੂ ਧਵਨ ਦਾ, ਜੋ ਕਿ ਹਰਿਆਣਾ ਕੁਰੂਕਸ਼ੇਤਰ ਤੋਂ ਹੈ। ਤੇ ਇੱਕ ਹੋਰ ਕਮੈਂਟ ਹੈ, ਵੈਰੀ ਨਾਈਸ ਵੀਡੀਓ, ਮੇਰਾ ਕਮੈਂਟ ਕਿਉਂ ਨਹੀਂ ਰੀਡ ਕਰਦੇ, ਫਰੋਮ ਤਮੰਨਾ। ਮੇਰੇ ਹਿਸਾਬ ਨਾਲ ਤਮੰਨਾ ਜੀ ਦਾ ਕਮੈਂਟ ਹੈ। ਲੋ ਤਮੰਨਾ ਜੀ। ਪਰਮਜੀਤ ਕੌਰ, ਤੁਸੀਂ ਵੀ ਕਮੈਂਟ ਨਹੀਂ ਪੜ੍ਹਦੇ। ਲੋ ਜੀ ਪਰਮਜੀਤ ਜੀ ਪੜ੍ਹਤਾ। ਤੇ ਇਟਸ ਕਿਟੂ, ਗੋਲਡੀ ਦਾ ਮੂੰਹ ਨਹੀਂ ਦਿਖਾਉਂਦੇ, ਬਹੁਤ ਜਲਦੀ ਉਹਨਾਂ ਦਾ ਫੇਸ ਆਪਾਂ ਰਿਵੀਲ ਕਰਾਂਗੇ। ਕਾਟਨ ਕੈਂਡੀ, ਇਹ ਰਾਣੀ ਮਨਚੰਦਾ ਫਰੋਮ ਗੁੜਗਾਉਂ, ਕਿਰਨ ਜੀ ਆਪਕੇ ਸੀਰੀਅਲ ਬਹੁਤ अच्छे होते हैं ਤੇ ਮੈਂ ਚਾਹਤੀ ਹੂੰ ਕਿ ਆਪ ਮੁਝੇ, ਮਤਲਬ ਉਹਨਾਂ ਨੇ ਕੋਈ ਸਟੋਰੀ ਭੇਜਣੀ ਆ ਤੇ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਦੇ ਦੇ ਸਕਦੇ ਜੇ, ਕਾਸ਼ਵੀ ਫੋਰ ਜ਼ੀਰੋ ਫੋਰ। ਕਿਰਨ ਦੀ ਆਪ ਇੰਸਟਾਗ੍ਰਾਮ ਚਲਾਤੇ ਹੋ? ਯੈਸ ਯਾਰ, ਅੱਜ ਕੱਲ੍ਹ ਦੇ ਜ਼ਮਾਨੇ 'ਚ ਇੰਸਟਾਗ੍ਰਾਮ ਕੌਣ ਨਹੀਂ ਚਲਾਉਂਦਾ? ਮੈਂ ਤਾਂ ਜ਼ਰੂਰ ਚਲਾਉਂਦੀ ਹਾਂ। ਅਤੇ ਇੰਸਟਾਗ੍ਰਾਮ 'ਤੇ ਮੇਰੀ I D ਆ ਕਾਸ਼ਵੀ ਦੇ ਨਾਮ ਤੋਂ, ਕਾਸ਼ਵੀ ਫੋਰ ਜ਼ੀਰੋ ਫੋਰ ਕਰਕੇ I D ਆ। ਅਤੇ ਮੈਂ ਚਾਹੁੰਦੀ ਹਾਂ ਤੁਸੀਂ ਉੱਥੇ ਜਾ ਕੇ ਵੀ ਮੈਨੂੰ ਫੋਲੋ ਕਰੋ ਅਤੇ ਉੱਥੇ ਕਿਸੇ ਦੀ ਵੀ ਕੋਈ ਸਟੋਰੀ ਹੋਏਗੀ, ਮੈਨੂੰ ਮੈਸੇਜ ਕਰ ਸਕਦੇ ਜੇ। ਤੇ ਮੈਂ ਇਹੋ ਹੀ ਕਹਿਣਾ ਚਾਹਾਂਗੀ, thank you so ਮੱਚ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੇ। ਹੁਣ ਨੈਕਸਟ ਸੀਰੀਜ਼ ਤੇ ਕੰਮ ਚੱਲ ਰਿਹਾ ਹੈ। ਨੈਕਸਟ ਸੀਰੀਜ਼ ਬਹੁਤ ਹੀ ਜਲਦੀ ਆ ਜਾਏਗੀ ਤੁਹਾਡੇ ਸਾਹਮਣੇ, ਜਿੱਥੇ ਇੱਕ ਬਹੁਤ ਹੀ ਵੱਡਾ ਸਰਪ੍ਰਾਈਜ਼ ਹੋਊਗਾ ਜੋ ਕਿ ਤੁਹਾਨੂੰ ਵੇਖਣ ਨੂੰ ਮਿਲੂਗਾ, ਜਿੱਥੇ ਜਿਹਦੇ ਲਈ ਤੁਸੀਂ ਸਾਰੇ ਜਾਣੇ ਬਹੁਤ ਹੀ ਜ਼ਿਆਦਾ ਐਕਸਾਈਟਿਡ ਸੀਗੇ। ਤੇ ਉਹਦੇ ਉਹਦੇ ਲਈ ਤੁਹਾਨੂੰ ਸਾਡੇ ਨਾਲ ਬਣੇ ਰਹਿਣਾ ਪੈਣਾ। ਤੇ ਮੈਂ ਇਹੋ ਹੀ ਕਹਿਣਾ ਚਾਹਾਂਗੀ, ਜਾਂਦੇ ਜਾਂਦੇ ਮੇਰੇ ਚੈਨਲ subscribe, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਬਾਇਆ ਕਰੋ। ਪੂਰੇ ਸਾਢੇ ਬਾਰਾਂ ਵਜੇ ਮੇਰੀ ਵੀਡੀਓ ਪੈ ਜਾਂਦੀ ਆ Kiran Maan ਵਾਲੇ ਚੈਨਲ ਤੇ, ਤੇ ਮੰਮੀ ਦੇ ਚੈਨਲ ਤੇ ਮੰਡੇ ਤੇ ਫਰਾਈਡੇ ਜਸਵੀਰ ਕੌਰ ਵਾਲੇ ਚੈਨਲ ਤੇ ਪੈ ਜਾਂਦੀ ਆ। ਬਸ ਇਹੋ ਹੀ ਬੇਨਤੀ ਆ, ਤੁਸੀਂ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। Thank you so much ਜੀ।